ਪਿੰਡ ਹੈ ਜੀ ਹਰਗੋਬਿੰਦਪੁਰਾ, ਜ਼ਿਲ੍ਹਾ ਗਵਾਲੀਅਰ। ਤੇ ਸੋਹਣੀਆਂ ਸੋਹਣੀਆਂ ਪਿੰਡ ਦੀਆਂ ਗਲੀਆਂ ਆਲੇ ਦੁਆਲੇ ਤੁਸੀਂ ਮੇਰੇ ਦੇਖ ਰਹੇ ਹੋ, ਸੋਹਣੇ ਸੋਹਣੇ ਪਿੰਡਾਂ ਦੇ ਘਰ। ਤੇ ਇਹ ਪਿੰਡ ਹੈ ਆਪਣੇ ਜੈ ਪੰਨੂ ਬਾਈ ਦਾ, ਜਿਨ੍ਹਾਂ ਕੋਲ ਅਸੀਂ ਰਾਤ ਬਤੀਤ ਕੀਤੀ ਸੀ। ਸਾਰੇ ਆਪਣੇ ਵੀਰ ਭਰਾ ਤਿਆਰ ਹੋ ਕੇ ਆ ਗਏ ਨੇ, ਸਾਈਕਲਾਂ ਰੈਡੀ ਕਰਕੇ, ਤੇ ਮਾੜੀ ਮੋਟੀ ਹਵਾ ਘੱਟ ਜਿਹੜੀ ਹੈਗੀ ਹੈ, ਕਮੀ ਪੇਸ਼ੀ ਇਹ ਪੂਰੀ ਕਰਦੇ ਆ, ਤੇਲ ਦੇ ਕੇ ਆਪਣੇ ਸਾਈਕਲਾਂ ਨੂੰ, ਤੇ ਅੱਜ ਦਾ ਵਲੋਗ ਸ਼ੁਰੂਆਤ ਕਰਦੇ ਆ। ਹਰੇ ਕ੍ਰਿਸ਼ਨਾ, ਸਤਿ ਸ੍ਰੀ ਅਕਾਲ। ਮੇਰਾ ਸਾਰੇ ਵੀਰ ਭੈਣ ਭਰਾਵਾਂ ਨੂੰ ਬਹੁਤ ਬਹੁਤ ਦਿਲੋਂ ਹਾਰਦਿਕ ਸ਼ੁਭਕਾਮਨਾਵਾਂ ਦੇਣਾ। ਆਪਣੇ ਵਲੋਗ ਦੇ ਵਿੱਚ ਬਣੇ ਰਿਹਾ ਕਰੋ, ਦੇਖਦੇ ਰਿਹਾ ਕਰੋ। ਅਸੀਂ ਵਲੋਗ ਬਣਾਉਂਦੇ ਆ, 올 India cycle ਤੇ ਯਾਤਰਾ ਕਰਦੇ ਪਏ ਆ ਤੇ ਰਾਹਾਂ 'ਚ ਜੋ ਦਿਖਦਾ ਹੈਗਾ ਉਹ ਦਿਖਾਉਂਦੇ ਆ। ਇੱਕ ਹੋਰ ਨਵੀਂ ਜਰਨੀ, ਇੱਕ ਹੋਰ ਫਰੈਸ਼ ਯਾਤਰਾ ਦੇ ਵਿੱਚ ਬਹੁਤ ਬਹੁਤ ਸਵਾਗਤ ਕਰਦੇ ਆ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲੇ ਪਲੀਜ਼ ਲਾਈਕ ਕਰ ਦੇਣਾ, ਸਬਸਕ੍ਰਾਈਬ ਕਰ ਦੇਣਾ ਤੇ ਚੈਨਲ ਨੂੰ ਅੱਗੋਂ ਦੀ ਅੱਗੇ ਸ਼ੇਅਰ ਕਰ ਦੇਣਾ, ਤਾਂ ਜੋ ਲੋਕ ਸਾਡੀ ਵੀਡੀਓ ਦੇਖਣ ਤੇ ਅੱਗੇ ਤੋਂ ਅੱਗੇ ਉਹਨਾਂ ਨੂੰ ਪਤਾ ਲੱਗੇ ਇੰਡੀਆ ਕਿਹੋ ਜਿਹਾ ਹੈ ਤੇ ਇੰਡੀਆ ਦੇ ਲੋਕ ਕਿੱਦਾਂ ਦੇ ਨੇ, ਇੰਡੀਆ ਦੇ ਵਿੱਚ ਕਿੱਦਾਂ ਦੀ ਡਾਈਵਰਸਿਟੀ ਹੈ ਤੇ ਇੰਡੀਆ ਦੇ ਵਿੱਚ ਕਿੰਨੇ ਪ੍ਰਕਾਰ ਦੇ ਕਲਚਰ ਨੇ। ਬਣੇ ਰਿਹਾ ਕਰੋ ਵਲੋਗਾਂ ਦੇ ਨਾਲ। ਤਿਆਰੀ ਕਰਦੇ ਹਾਂ ਅੱਗੇ ਜਾਣ ਦੀ। ਆਪਾਂ ਜਾ ਰਹੇ ਹਾਂ ਜੀ 올 India tour ਦੇ ਵਿੱਚ ਹੁਣ ਪਟਨਾ ਸਾਹਿਬ ਵੱਲ ਨੂੰ। ਆਪਣਾ ਮੇਨ ਜਿਹੜਾ ਟਾਰਗੇਟ ਹੈ ਹੁਣ ਕਾਨਪੁਰ ਵੱਲ ਦਾ ਹੋਏਗਾ। ਕਾਨਪੁਰ ਤੋਂ ਬਾਅਦ ਜਿਹੜਾ ਹੈਗਾ ਅਸੀਂ ਅੱਗੇ ਜਾਵਾਂਗੇ ਪ੍ਰਯਾਗਰਾਜ, ਪ੍ਰਯਾਗਰਾਜ ਤੋਂ ਬਾਅਦ ਅਸੀਂ ਸਿੱਧਾ ਬਨਾਰਸ ਜਾਵਾਂਗੇ, ਬਨਾਰਸ ਤੋਂ ਬਾਅਦ ਸਿੱਧਾ ਪਟਨਾ ਸਾਹਿਬ ਲਾਵਾਂਗੇ ਸਾਈਕਲ। ਰਾਤ ਜਿੰਨਾ ਕੁਝ ਵੀ ਕੁਝ ਨਜ਼ਰ ਆਏਗਾ ਉਹ ਜ਼ਰੂਰ ਦਿਖਾਵਾਂਗੇ। ਕੋਈ ਸ਼ਹਿਰ, ਕੋਈ ਵੀ ਕਿਸੇ ਪ੍ਰਕਾਰ ਦਾ ਆਪਣਾ ਜਿਹੜਾ ਵਧੀਆ ਜਗ੍ਹਾ ਆਂਦੀ, ਕੋਈ ਕਿਲੇ, ਕਿਸੇ ਪ੍ਰਕਾਰ ਦੀ ਕੋਈ ਵੀ ਘੁੰਮਣ ਘੁੰਮਣ ਵਾਲੀ ਥਾਂ, ਕੋਈ ਇਤਿਹਾਸਿਕ ਗੁਰੂ ਘਰ, ਇਹ ਸਭ ਕੁਝ ਆਪਾਂ ਦਿਖਾਉਂਦੇ ਰਵਾਂਗੇ। ਬਣੇ ਰਹੋ ਕਰੋ ਵਲੋਗਾਂ ਦੇ ਨਾਲ। ਪਿੰਡ ਹਰਗੋਬਿੰਦਪੁਰਾ ਤੇ ਆਸੇ-ਪਾਸੇ ਤੁਸੀਂ ਦੇਖ ਸਕਦੇ ਹੋ ਮਾਹੌਲ ਸਾਰਾ ਪੰਜਾਬ ਵਾਲਾ ਹੀ ਹੈ, ਕਿਉਂਕਿ ਇੱਥੇ ਰਹਿੰਦੇ ਹੀ ਪੰਜਾਬੀ ਨੇ ਸਾਰੇ ਦੇ ਸਾਰੇ। ਇੱਥੇ ਜਿੰਨੇ ਪਰਿਵਾਰ ਨੇ ਸਾਰੇ ਪੰਜਾਬੀ ਪਰਿਵਾਰ ਨੇ। ਤੇ ਇੱਧਰ ਆਪਣੇ ਆ ਝੋਨਾ ਲਾਉਣ ਦੇ ਬਾਈ ਸੀਗੇ, ਉਹਨਾਂ ਹੀ ਬਾਈ ਦੇ ਜਿਹੜੇ ਆਪਣਾ ਬਾਈ ਸੀਗਾ ਜੈ ਪੰਨੂ ਬਾਈ, ਇਹ ਉਹਨਾਂ ਦੇ ਕੋਈ ਹੈਗੇ ਨੇ, ਉਹਨਾਂ ਨੇ ਰੱਖੇ ਹੋਏ ਨੇ ਆਪਣੇ ਭਰਾ, ਕਿਸਾਨ ਭਰਾ। ਤੇ ਇੱਧਰ ਜਿਹੜਾ ਆਪਣਾ ਗੁਰੂ ਘਰ ਗੁਰਦੁਆਰਾ ਹਰਗੋਬਿੰਦਪੁਰਾ ਦੇ ਵਿੱਚ ਆਪਣਾ ਗੁਰੂ ਘਰ। ਵਾਹ ਜੀ ਵਾਹ, ਇੱਧਰ ਬਾਪੂ ਜੀ ਪੁਰਾਣੇ ਟਾਈਮ ਦੇ ਬਾਪੂ ਜੀ, ਕਿੱਡੇ ਸੋਹਣੇ ਘਰ। ਇੱਕ ਝਾਕਾ ਪੈਂਦਾ ਆਪਣਾ ਪੰਜਾਬ ਵਾਲਾ ਹੀ, ਐਂ ਲੱਗਦਾ ਹੈ ਜਮਾਂ ਆਪਾਂ ਪੰਜਾਬ ਦੇ ਵਿੱਚ ਆ ਗਏ ਹੋਈਏ। ਜੇ ਪੰਜਾਬ ਜਿਵੇਂ ਪੰਜਾਬ ਦੇ ਵਿੱਚ ਘਰ-ਬਾਰ ਹੁੰਦੇ ਨੇ, ਕੋਠੀਆਂ ਹੁੰਦੀਆਂ ਨੇ, ਉਦਾਂ ਹੀ ਇੱਥੇ ਗੇਟ, ਉਦਾਂ ਹੀ ਇੱਥੇ ਕੋਠੀਆਂ ਬਣੀਆਂ ਹੋਈਆਂ ਤੇ ਫੁੱਲ ਨਜ਼ਾਰੇ ਏ ਵਨ ਜੀ। ਸਤਿ ਸ੍ਰੀ ਅਕਾਲ ਬਾਪੂ ਜੀ। ਆਸੇ-ਪਾਸੇ ਖੇਤ ਨੇ ਜੀ ਤੇ ਰਾਹ ਵਿੱਚ ਘਰ ਬੜਾ ਸੋਹਣਾ ਬਣਿਆ ਹੋਇਆ ਹੈ, ਜਿਹ 'ਚ ਸਾਈਕਲ ਚਲਾ ਰਹੇ ਆ। ਤੇ ਇੱਕ ਗੱਲ ਸ਼ੇਅਰ ਕਰਨ ਦਾ ਜੀ ਕਰਿਆ ਤੇ ਮੈਂ ਕਿਹਾ ਕਰ ਦਈਏ। ਦੋ ਦਿਨ ਤੋਂ ਨਹਾਤੇ ਨਹੀਂ ਆ ਜੀ ਅਸੀਂ, ਕੱਲ ਤੋਂ ਅੱਜ ਤੋਂ, ਤੇ ਨਹਾਣਾ ਵੀ ਜ਼ਰੂਰੀ ਆ। ਹੁਣ ਕਿਤੇ ਰਾਹ ਦੇ ਵਿੱਚ ਥਾਂ ਲੱਭਦੀ ਹੈ ਤੇ ਨਹਾਨੇ ਆ ਜੀ। ਆ ਬਿੱਟੂ,
ਅੱਜ ਨਹਾਵਾਂਗੇ,
ਅੱਜ ਨਹਾ ਲਾਂਗੇ ਜੀ। ਪਤਾ ਨਹੀਂ ਕੈਸਾ ਹੋਇਆ ਜੀ ਸਿਸਟਮ ਸੈੱਟ ਜਿਹਾ, ਇਹ ਨਹਾ ਨਹੀਂ ਪਾਏ ਦੋ ਦਿਨਾਂ ਦੋ ਦਿਨਾਂ ਤੋਂ ਜੀ।
ਤਕਰੀਬਨ ਹਰਗੋਬਿੰਦਪੁਰੇ ਤੋਂ ਪੰਜ ਕਿਲੋਮੀਟਰ ਅੱਗੇ ਆ ਗਏ ਆ ਤੇ ਇਹ ਰੋਡ ਜਿਹੜਾ ਹੈਗਾ ਇਹ ਆਪਣਾ ਕਦੀ ਉੱਪਰ ਹੋ ਜਾਂਦਾ ਤੇ ਕਦੀ ਥੱਲੇ ਹੋ ਜਾਂਦਾ। ਮਤਲਬ ਏਰੀਆ ਜਿਹੜਾ ਹੈਗਾ ਉੱਪਰ ਥੱਲੇ ਵਾਲਾ। ਇਹ ਕਹਿਣ ਦੀ ਗੱਲ ਕਰੀਏ ਤੇ ਅੰਗਰੇਜ਼ੀ ਦੇਸੀ ਕੰਪੋਜ਼ਿਟ ਸ਼ਰਾਬ ਦੀ ਦੁਕਾਨ ਫਿਰ ਖੜੀ। ਵਾਹ ਜੀ ਵਾਹ। ਕਿਤੇ ਦੂਰ ਇਹ ਨਹੀਂ ਲਿਖਿਆ ਹੋਇਆ ਨਜ਼ਰ ਆਇਆ ਆਪਾਂ ਨੂੰ ਕਿ ਇੱਥੇ ਮੰਦਿਰ ਹੈ ਜੀ, ਗੁਰੂ ਘਰ ਹੈ, ਅੱਗੇ ਜਾ ਕੇ ਆਪਾਂ ਨੂੰ ਪੰਜ ਸੱਤ ਕਿਲੋਮੀਟਰ ਤੇ ਗੁਰੂ ਘਰ ਮਿਲੇਗਾ, ਪਰ ਠੇਕੇ ਦੇ ਬੋਰਡ ਦਬਾ ਕੇ ਲੱਗੇ ਹੁੰਦੇ ਨੇ। ਵੈਰੀ ਨਾਈਸ, ਇਹੀ ਆਪਣੇ ਦੇਸ਼ ਦੀ ਤਰੱਕੀ ਹੈ ਜੀ। ਵਾਹ ਜੀ। ਦਾ ਪ੍ਰਭਾਕਰ ਰੋਡ ਬੜਾ ਸੋਹਣਾ ਹੈਗਾ ਜੀ ਜਿਹੜਾ ਕਾਨਪੁਰ ਨੂੰ ਜਾਂਦਾ ਹੈ। ਸਿੰਗਲ ਲੇਨ ਰੋਡ ਹੈ, ਪਰ ਐਦਾਂ ਦੇ ਰੋਡ ਤੇ ਸਾਈਕਲ ਚਲਾਉਣ ਦਾ ਮਜ਼ਾ ਆਉਂਦਾ ਜੀ, ਕਿਉਂਕਿ ਇਹ ਰਾਹ ਨੇ ਜਿਹੜੇ ਇਹ ਕੱਟੇ ਹੁੰਦੇ ਨੇ ਨਾਰਮਲ ਸੋਸ਼ਲ ਲਾਈਫ ਨਾਲੋਂ, ਤੇ ਇੱਥੇ ਲੋਕ ਜਿਹੜੇ ਨੇ ਘੱਟ ਆਉਂਦੇ ਨੇ। ਮੇਨ ਹਾਈਵੇਆਂ ਨੂੰ ਫੜ ਕੇ ਜਿਹੜਾ ਆਪਣਾ ਅੱਗੇ ਦਾ ਸਫ਼ਰ ਤੈਅ ਕਰਦੇ ਨੇ। ਐਦਾਂ ਦੇ ਰਾਹਾਂ ਤੇ ਥੋੜੀ ਜੀ ਹੋਰ ਆਪਾਂ ਨੂੰ ਵੱਧ ਵਿਚਰਨ ਦਾ ਮੌਕਾ ਮਿਲਦਾ ਹੈ, ਵੱਧ ਥਾਵਾਂ ਦੇਖਣ ਦਾ ਮੌਕਾ ਮਿਲਦਾ ਹੈ ਤੇ ਹੋਰ ਨੇਚਰ ਦੇ ਨਾਲ ਜੁੜਦੇ ਆ, ਕਿਉਂਕਿ ਐਦਾਂ ਦੇ ਰਾਹਾਂ ਤੇ ਆਸੇ-ਪਾਸੇ ਦਰਖਤ ਹੁੰਦੇ ਨੇ। ਮੇਨ ਹਾਈਵੇਆਂ ਤੇ ਇਹ ਚੀਜ਼ ਨਜ਼ਰ ਨਹੀਂ ਆਉਂਦੀ ਜੀ। ਜਦੋਂ ਬੰਦਾ ਪ੍ਰੋਪਰਲੀ ਸਰੈਂਡਰ ਕਰ ਚੁੱਕਾ ਹੁੰਦਾ ਨਾ ਆਪਣੇ ਆਪ ਨੂੰ ਨੇਚਰ ਦੇ ਨਾਲ, ਕੁਦਰਤ ਦੇ ਨਾਲ, ਤੇ ਫਿਰ ਇਹੀ ਚੀਜ਼ਾਂ ਦੇਖਣ ਨੂੰ ਮਿਲਦੀਆਂ। ਕਿਤੇ ਵੀ ਰੁਕ ਜਾਓ ਢਾਬੇ ਤੇ, ਕਿਤੇ ਵੀ ਨਹਾ ਲਓ, ਕਿਤੇ ਵੀ ਆਪਣੇ ਆਪ ਨੂੰ ਕਿਸੇ ਵੀ ਰੂਪ ਦੇ ਵਿੱਚ ਢਾਲ ਲਓ ਜੀ। ਬਸ ਇਹੀ ਹੈ, ਜੋ ਹੈਗੇ ਆ ਮੂੰਹ ਤੇ ਆ ਜੀ, ਜੋ ਆਪਾਂ ਹੈਗੇ ਆ ਜਿੱਦਾਂ ਦੇ ਆ ਉਦਾਂ ਦੇ ਹੀ ਆ, ਤੇ ਕਿਤੇ ਵੀ ਨਹਾ ਲੈਂਦੇ ਆ, ਕੁਝ ਵੀ ਖਾ ਲੈਂਦੇ ਆ, ਕੁਝ ਵੀ ਕਰ ਲੈਂਦੇ ਆ, ਕਿ ਨਹੀਂ ਸੰਦੀਪ? ਇੰਨਾ ਕਦੀ ਸੋਚਿਆ ਨਹੀਂ। ਤੇ ਬਾਕੀ ਇੱਕ ਬੜਾ ਵਧੀਆ ਲਿਖਿਆ ਹੋਇਆ ਆਂਦਾ ਹੈ, ਬਲਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਏ ਲਖਿਆ। ਤੇ ਬਸ ਨੇਚਰ ਨੂੰ ਇਦਾਂ ਹੀ ਬਖਾਨ ਕਰਦੇ ਨੇ ਪ੍ਰਮਾਤਮਾ ਜੀ। ਵਾਕਿਆ ਹੀ ਗੱਲ ਸੱਚ ਹੈ ਜੀ, ਹਰ ਇੱਕ ਚੀਜ਼ ਬਹੁਤ ਹੀ ਪਰਫੈਕਟ ਬਣਾਈ ਹੈ ਪ੍ਰਮਾਤਮਾ ਨੇ। ਹਰ ਇੱਕ ਚੀਜ਼ ਜਿਹੜੀ ਹੈ ਇੰਨੀ ਸੋਹਣੀ ਜੋੜੀ ਹੈ ਆਪਣੇ ਨਾਲ, ਇੰਨੀ ਸੋਹਣੀ ਕੁਦਰਤ ਬਣਾ ਕੇ ਆਪਣੇ ਆਪ ਨੂੰ ਇੰਨਾ ਚੰਗੇ ਤਰੀਕੇ ਨਾਲ ਬਖਾਨ ਕੀਤਾ ਹੋਇਆ ਹੈ। ਤੇ ਕਈ ਵਾਰੀ ਆਪਾਂ ਕਹਿ ਦਿੰਦੇ ਆ ਕਿ ਕੁਦਰਤ ਹੀ ਰੱਬ ਹੈ ਜੀ, ਨੇਚਰ is God. ਗਿਰਗਿਟ ਜੀ, ਕਿੱਡੇ ਸੋਹਣੇ ਫੁੱਲ ਲੱਗੇ ਹੋਏ ਨੇ ਜੀ। ਤੇ ਇੱਧਰ ਆਪਣਾ ਦੇਖ ਸਕਦੇ ਹੋ ਜੀ ਕਿੱਦਾਂ ਦੇਖਦਾ ਬਿਟਰ ਬਿਟਰ। ਨਹਾ ਧੋ ਲਏ, ਪਿੱਛੇ ਇੱਕ ਢਾਬਾ ਜਿਹਾ ਆਇਆ ਸੀਗਾ ਜਿੱਥੇ ਤੁਹਾਨੂੰ ਮੈਂ ਦਿਖਾਇਆ। ਤੇ ਇੱਧਰ ਆਪਾਂ ਹੁਣ ਜਾ ਰਹੇ ਹਾਂ ਸਿੱਧਾ ਅੱਜ ਇਟਾਵਾ। ਇਟਾਵਾ ਜਾਵਾਂਗੇ ਤੇ ਉੱਥੇ ਗੁਰੂ ਘਰ ਹੈਗਾ, ਉਹ ਦਿਖਾਵਾਂਗੇ। ਤਕਰੀਬਨ ਇੱਥੋਂ ਸੱਠ ਪੈਂਹਠ ਕਿਲੋਮੀਟਰ ਦੀ ਵਾਟ ਹੈਗੀ ਤੇ ਉਹ ਵਾਟ ਜਿਹੜੀ ਨਿਬੇੜਨੀ ਆਪਾਂ ਵੱਧ ਤੋਂ ਵੱਧ ਛੇ ਤੋਂ ਸੱਤ ਘੰਟੇ ਲੈਣੇ ਨੇ, ਕਿਉਂਕਿ ਇਟਾਵਾ ਸ਼ਹਿਰ ਵੀ ਦਿਖਾ ਦਾਂਗੇ ਤੇ ਮਾੜਾ ਮੋਟਾ ਘੁੰਮ ਵੀ ਲਵਾਂਗੇ। ਇਟਾਵਾ ਤੇ ਕੁਝ ਕੁ ਸਮਾਨ ਲੈਣਾ ਹੈਗਾ ਉਹ ਵੀ ਲੈ ਲਾਂਗੇ। ਤੇ ਇੱਧਰ ਆਪਣਾ ਸੰਦੀਪ ਚੋਬਰ ਪੈਂਡਲ ਹੋਰ ਹਿਸਾਬ ਦੇ ਹੀ ਮਾਰਦਾ ਇਹ। ਤੇ ਇੱਧਰ ਹਵਾ ਵੀ ਅੱਜ ਜਿਹੜੀ ਹੈਗੀ ਆਪਣੇ ਵੱਲ ਦੀ ਨਹੀਂ ਹੈ, ਇਹ ਇੱਧਰਲੇ ਪਾਸੇ ਜਾ ਰਹੀ ਹੈ ਤੇ ਆਪਾਂ ਇੱਧਰਲੇ ਪਾਸੇ ਜਾ ਰਹੇ ਹਾਂ, ਹਵਾ ਇੱਧਰਲੇ ਪਾਸੇ ਦੀ ਹੈ ਬਸ, ਜਿਹਦੇ ਕਰਕੇ ਜ਼ੋਰ ਵਾਹਵਾ ਲਵਾਈ ਜਾਂਦੀ ਹੈ ਇਹ। ਤੇ ਵਲੋਗ ਕਰਦਾ ਪਿਆ। ਇਹ ਪਲੇਟਾਂ ਵੀ ਨੇ ਨਾ ਜਿਹੜੀਆਂ, ਇਹ ਵੀ ਹਵਾ ਮਤਲਬ ਰੋਕਦੀਆਂ ਨੇ ਇੱਕ ਹਿਸਾਬ ਨਾਲ, ਇਹ ਜ਼ੋਰ ਵਾਹਵਾ ਲਵਾਉਂਦੀਆਂ ਨੇ ਪਲੇਟਾਂ ਜੀਆਂ ਵੀ। ਇੰਨੀ ਕੁ ਚੀਜ਼ ਤੋਂ ਫਰਕ ਫਰਕ ਜਿਹੜਾ ਹੈਗਾ ਪਤਾ ਲੱਗਦਾ ਹੈਗਾ। ਤੇ ਨਵੀਂ ਜਿਹੀ ਸ਼ਰਟ, ਨਵੇਂ ਦਾ ਲੋਅਰ ਪਾ ਕੇ ਸਾਈਕਲ ਤੇ ਅਸੀਂ ਇਸ ਟਾਈਮ ਹੈਗੇ ਆ ਜੀ। ਮੌਸਮ ਕਾਲੇ ਸ਼ਾਹ ਬੱਦਲ। ਜਦੋਂ ਦੇ ਆਏ ਆ ਗਵਾਲੀਅਰ, ਆਪਾਂ ਇੱਕ ਦਿਨ ਵੀ ਚੰਗੀ ਧੁੱਪ ਨਹੀਂ ਦੇਖੀ। ਤਿੰਨ ਸਾਈਕਲ ਬਾਹਰ ਖੜਾਤੇ ਤੇ ਇਹ ਤਰਪਾਲ ਜਿਹੜਾ ਅਸੀਂ ਮੋਮ ਜਾਮਾ ਜਿਹਾ ਲਿਆ ਸੀਗਾ, ਇਹ ਬਹੁਤ ਕੰਮ ਆ ਰਿਹਾ। ਆਪਣੇ ਵਾਲਾ ਸਾਈਕਲ ਮੈਂ ਅੰਦਰ ਖੜਾ ਦਿੱਤਾ ਗਾ ਜੀ। ਤੇ ਬਰਸਾਤ ਰੋਜ਼ ਐਂ ਹੀ ਪੈਂਦੀ ਹੈ, ਰੋਜ਼ ਕਿਸੇ ਨਾ ਕਿਸੇ ਢਾਬੇ ਤੇ ਰੁਕਣਾ ਪੈਂਦਾ। ਤੇ ਆਪਣਾ ਅੱਜ ਕੱਲ੍ਹ ਦਾ ਜਿਹੜਾ ਸਾਰਾ ਸਫ਼ਰ ਰੁਕਵਾ ਰਹੀ ਹੈ, ਉਹ ਇਹ ਬਰਸਾਤ ਹੀ ਹੈ ਜੀ। ਤੇ ਬਾਕੀ ਮੇਨ ਇੱਕ ਗੱਲ ਮੈਂ ਹੋਰ ਕਰਨਾ ਚਾਹੁੰਦਾ ਤੁਹਾਡੇ ਨਾਲ। ਹੁਣੇ ਮੈਂ ਪਿੱਛੇ ਜੇ ਨਾ ਮਾੜਾ ਦੇਖਿਆ ਤੇ ਮੈਨੂੰ ਬੜਾ ਬੇਕਾਰ ਜਿਹਾ ਲੱਗਿਆ। ਇੱਕ ਦੁਕਾਨ ਜਿਹੀ ਸੀਗੀ ਤੇ ਉਹ ਦੁਕਾਨ ਦੇ ਵਿੱਚ ਬਾਹਰ ਬਕਾਇਦਾ ਇਹ ਚੀਜ਼ ਲਿਖੀ ਹੋਈ ਸੀਗੀ, ਇੱਕ ਲੱਖ ਇਕਵੰਜਾ ਹਜ਼ਾਰ ਰੁਪਏ ਦੇ ਔਰ ਦਹੇਜ ਦਾ ਸਮਾਨ ਲੈ ਜਾਏ। ਤੇ ਮੈਨੂੰ ਦੇਖ ਕੇ ਬੜਾ ਮਾੜਾ ਲੱਗਿਆ। ਉਹਦੇ ਵਿੱਚ ਵਿੱਚ ਸਮਾਨ ਦੇ ਇਹ ਵੀ ਹੈ, ਉਹ ਵੀ ਹੈ, ਇੱਦਾਂ ਉੱਦਾਂ, ਮਤਲਬ ਇਹ ਸਭ ਚੀਜ਼ਾਂ ਓਪਨਲੀ ਪ੍ਰਮੋਟ ਹੋ ਰਹੀਆਂ ਇਸ ਏਰੀਏ ਵੱਲ ਤੇ ਇਹ ਬਿਲਕੁਲ ਵੀ ਚੰਗੀ ਗੱਲ ਨਹੀਂ ਹੈਗੀ। ਤੇ ਹੁਣ ਅਸੀਂ ਢਾਬੇ ਤੇ ਰੁਕੇ ਹਾਂ, ਕੁਛ ਨਾ ਕੁਛ ਖਾਂਦੇ ਹਾਂ ਤੇ ਬਣੇ ਰਿਹਾ ਕਰੋ ਵਲੋਗ ਦੇ ਨਾਲ। ਹਾਂਜੀ, ਕੀ ਹਾਲ ਹੈ ਭਾਈ ਜੀ? क्या खाने में मिल जाएगा कुछ?
चाय।
चाय? चाय तो हम पीते नहीं। ਚਲੋ ਬਾਰਿਸ਼ ਬੂਰਿਸ਼ ਰੁਕ ਗਈ ਹੈ ਜੀ ਹੁਣ, ਤੇ ਚਲੋ ਹੁਣ ਚੱਲੀਏ ਅੱਗੇ ਵੱਲ ਨੂੰ। ਤੇ ਹੁਣ ਤਕਰੀਬਨ ਇੱਥੋਂ ਸੱਠ ਕਿਲੋਮੀਟਰ ਦਾ ਹਲੇ ਪੈਂਡਾ ਪਿਆ, ਉਹ ਅਸੀਂ ਸਫ਼ਰ ਕੱਢਣਾ ਹੈ ਤਕਰੀਬਨ ਹੋਰ ਪੰਜ ਸੱਤ ਘੰਟਿਆਂ ਦੇ ਵਿੱਚ। ਹੁਣ ਨਹੀਂ ਰੁਕਦੇ, ਹੁਣ ਤਾਂ ਤੁਰਦੇ ਰਵਾਂਗੇ। ਬਸ ਪਾਣੀ ਜਿਹੜਾ ਹੈਗਾ ਉਹ ਪੀਂਦੇ ਰਹੋ, ਪੰਜ ਸੱਤ ਲੀਟਰ ਪਾਣੀ ਤਾਂ ਪੀ ਜਾਓ। ਤਿੰਨ ਲੀਟਰ ਮੈਂ ਸਵੇਰ ਦਾ ਪਾਣੀ ਪੀ ਚੁੱਕਿਆ ਹੋਇਆ। ਚੱਲ ਪਏ, ਇਹ ਉਹੀ ਰਾਹ ਨੇ ਜਿਹੜੇ ਕਾਨਪੁਰ ਲੈ ਕੇ ਜਾਣਗੇ। ਪਿੰਡ ਦਾ ਨਾਂ ਹੀ ਬੜਾ ਖਤਰਨਾਕ ਹੈ ਜੀ, ਬਹੂਆ। ਬੜੇ ਸੋਹਣੇ ਪਿੰਡ ਦੇ ਨਾਂ ਹੁੰਦੇ ਬਹੂਆ, ਤੇ ਇਹ ਬਹੂਆ ਪਿੰਡ ਹੈ ਜੀ। ਵਾਹ ਜੀ ਵਾਹ, ਕਿਸੇ ਤਗੜੇ ਘਰਾਣੇ ਦਾ ਬੰਦਾ ਹੈ ਜੀ ਇਹ ਅਸ਼ੋਕ ਭਾਰਦਵਾਜ ਜੀ, ਉਹਨਾਂ ਦੀ ਕੋਠੀ ਹੈ। ਤੇ ਨਾਲ ਦੇਵੀ ਚਿੱਤਰਲੇਖਾ ਜੀ ਸੀ, ਉਹਨਾਂ ਦੀ ਨਾਲ ਫੋਟੋ ਸੀ। ਕੋਈ ਭਗਤਮ ਹੋਣੀ ਹੈ ਕੋਈ, ਉਹਦੇ ਵਾਸਤੇ ਜਿਹੜੀ ਸੀਗੀ ਪ੍ਰਚਾਰ ਕੀਤਾ ਗਿਆ। ਤੇ ਕੋਠੀ ਬੜੀ ਘੈਂਟ ਸੀ। ਅੱਜ ਤੀਆਂ ਦਾ ਤਿਉਹਾਰ ਹੈ ਜੀ, ਤੇ ਜੇ ਗੱਲਬਾਤ ਕਰੀਏ ਅੱਜ ਦੇ ਦਿਨ ਬੜੇ ਲੋਕ ਖੁਸ਼ ਹੁੰਦੇ ਨੇ। Happy Teej to everyone. ਲੋਕ ਪਤੰਗ ਉਡਾਉਂਦੇ ਨੇ ਜੀ ਇਸ ਦਿਨ ਦਬਾ ਕੇ। ਹਰ ਕਿਤੇ ਪਤੰਗ ਦੇਖਣ ਨੂੰ ਮਿਲਦੇ ਨੇ, ਪਰ ਇੱਥੇ ਨਹੀਂ ਦਿਖ ਰਹੇ। ਸਾਨੂੰ ਕਿਤੇ ਹੋਰ ਜਾਣਾ ਪੈਣਾ ਪਤੰਗ ਉਡਾਉਣ ਵਾਸਤੇ। ਤੇ ਹੁਣ ਅਸੀਂ ਉਡਾਵਾਂਗੇ ਜ਼ਰੂਰ। ਲੋਹੜੀ ਦਾ ਵਲੋਗ ਤੁਸੀਂ ਦੇਖਿਓ, ਆਉਣ ਵਾਲੇ ਟਾਈਮ 'ਚ ਅਸੀਂ ਬਹੁਤ ਪਤੰਗ ਉਡਾਉਣੇ ਨੇ ਜੀ। ਸਾਡੇ ਫੇਵਰੇਟ ਪਤੰਗ, ਸਾਡਾ ਫੇਵਰੇਟ ਤਿਉਹਾਰ ਲੋਹੜੀ ਹੈ ਜੀ, ਕਿਉਂਕਿ ਸਾਨੂੰ ਪਤੰਗਬਾਜ਼ੀ ਬਹੁਤ ਪਸੰਦ ਹੁੰਦੀ ਹੈ।
ਸ਼ਹਿਰ ਮੇਗਾਉਂ ਤੇ ਬਿਲਡਿੰਗ ਦੇਖੋ ਜੀ, ਜਿਵੇਂ ਨਾਰਥ ਕੋਰੀਆ ਦੇ ਵਿੱਚ ਬਣੇ ਹੁੰਦੇ ਇਦਾਂ ਦੀ, ਉਹ ਨਾਰਥ ਕੋਰੀਆ ਦੇ ਵਿੱਚ ਇਦਾਂ ਦੇ ਮਕਾਨ ਬਣੇ ਹੁੰਦੇ ਆ। ਜਰੂਰ ਦੇਖਿਓ ਨਾਰਥ ਕੋਰੀਆ ਦੀ ਕੈਪੀਟਲ ਪਿਓਂਗਯਾਂਗ, ਸਰਚ ਕਰਿਓ ਵਲੋਗ ਕਿਸੇ ਦੇ ਵੀ, ਇੱਕ ਟਰੈਵਲਿੰਗ ਮੰਤਰਾ ਹੈ, ਉਹਦੇ ਦੇਖਿਓ ਵਲੋਗ। ਤੇ ਪਿਓਂਗਯਾਂਗ ਦੇ ਵਿੱਚ ਇਸੀ ਸਟਰਕਚਰ ਦੇ ਨਾਲ ਘਰ ਬਣੇ ਹੁੰਦੇ ਸਾਰੇ ਦੇ ਸਾਰੇ, ਬੰਦ ਹੁੰਦਾ ਬਾਹਰ ਕੁਝ ਦੇਖ ਨਹੀਂ ਸਕਦਾ ਕੋਈ। ਤੇ ਮਹਿਗਾਉਂ ਦੇ ਵਿੱਚ ਮੈਨੂੰ ਇਦਾਂ ਦਾ ਥੋੜਾ ਜਿਹਾ ਝਾਕਾ ਜਿਹਾ ਲੱਗਿਆ ਇਹਦਾ, ਤੇ ਮੈਂ ਦੱਸਤਾ ਜੀ, ਥੋੜੀ ਜਿਹੀ ਅਲੱਗ ਜੀ ਤਰ੍ਹਾਂ ਦੀ ਵਾਈਬ। ਥੋੜਾ ਟਾਈਮ ਹੋ ਗਿਆ ਸੀਗਾ, ਹੁਣ ਥੋੜੇ ਟਾਈਮ ਬਾਅਦ ਜਿਹੜੇ ਨੇ ਕਾਂਵੜੀਏ ਨਜ਼ਰ ਆਏ ਨੇ ਆਪਾਂ ਨੂੰ, ਤੇ ਇਹ ਵੀ ਜਲ ਸੋਰੋਂ ਤੋਂ ਭਰ ਕੇ ਲੈ ਕੇ ਜਾ ਰਹੇ ਆ। ਪੈਂਤੀ ਕੁ ਕਿਲੋਮੀਟਰ ਸਾਈਕਲ ਚਲਾਇਆ ਤੇ ਤਕਰੀਬਨ ਚਲਾਉਂਦੇ ਚਲਾਉਂਦੇ ਆਪਾਂ ਨੂੰ ਕਾਫੀ ਟਾਈਮ ਹੋ ਗਿਆ, ਸਵੇਰ ਦੇ ਹੀ ਚਲਾ ਰਹੇ ਆ। ਇੱਧਰ ਆਪਣਾ ਇਹਨਾਂ ਨੇ ਸਮਾਨ ਸਮੂਨ ਖੋਲ ਲਿਆ ਜੀ। ਰਾਜਧਾਨੀ ਦਾਲ, ਵਾਹ ਜੀ ਵਾਹ। ਇਹ ਉਦੋਂ ਦੀ ਹੈ ਜਦੋਂ ਟ੍ਰਿਪ ਅਸੀਂ ਸ਼ੁਰੂ ਕੀਤਾ ਸੀ, ਪਹਿਲੇ ਦਿਨ ਹੀ ਅਸੀਂ ਲੈ ਲਈ ਸੀ, ਉਦੋਂ ਦੀ ਅੱਜ ਤੱਕ ਨਹੀਂ ਬਣਾਈ, ਤਿੰਨ ਮਹੀਨੇ ਹੋ ਗਏ। ਤੇ ਇਹ ਚਲੋ ਇਹ ਵੀ ਹੈਗੀ ਕੋਈ ਹਾਂਡਾ ਹੈਲਥ ਕੇਅਰ ਸੈਂਟਰ ਹੈਗਾ ਇੱਕ, ਉਹਨਾਂ ਦੀ ਇਹ। ਤੇ ਹਾਂਜੀ, ਅੱਜ ਤਾਂ ਸਾਰੀ ਦੀ ਸਾਰੀ ਬੱਸ ਮੀਂਹ ਨੇ ਕਰਾਈ ਹੋਈ ਹੈ, ਬਾਰ-ਬਾਰ ਮੀਂਹ ਆ ਜਾਂਦਾ, ਫਿਰ ਢੱਕਣੇ ਪੈਂਦੇ ਨੇ ਜੀ ਕੱਪੜੇ ਸਾਈਕਲ ਆਪਣੇ, ਤੇ ਆਪ ਵੀ ਢੱਕੇ ਹੋਏ ਆ ਇਸ ਛੱਤ ਦੇ ਥੱਲੇ। ਤੇ ਇੱਧਰ ਸਾਡਾ ਕਾਲੂ ਬੈਠਾ ਹੋਇਆ ਜੀ। Yes Kalu, how are you man, what's going on? ਇੱਧਰ ਬਾਈ ਆਪਣਾ ਸਾਨੂੰ ਦੁੱਧ ਦੇ ਰਿਹਾ, ਕਹਿੰਦਾ ਗਾय ਕਾ ਦੂਧ ਹੈ, ਆਪ ਲੈ ਲੀਜੀਏ। ਤੇ ਮੈਂ ਕਿਹਾ ਦੇ ਦਿਓ ਜੀ। ਫਿਰ ਕਹਿੰਦਾ ਚਾय ਚੋਏ ਬਣਾ ਲੈਣਾ। ਮੈਂ ਕਿਹਾ ਠੀਕ ਹੈ ਜੀ। ਮੈਂ ਕਿਹਾ ਅਸੀਂ ਉਵੇਂ ਹੀ ਪੀ ਜਾਂਗੇ ਜੀ। ਉਹ ਸਾਹਮਣੇ ਗਾਂ ਬੰਨੀ ਹੋਈ ਆ, ਉਹਦਾ ਦੁੱਧ ਹੈ ਜੀ ਇਹ। ਬਾਰਿਸ਼ ਨੇ ਪੂਰਾ ਕਹਿਰ ਬਰਸਾਤਾ ਹੈ ਜੀ, ਤੇ ਇੱਧਰ ਜਮਾਵੜਾ ਹੋ ਗਿਆ ਜੀ ਲੋਕਾਂ ਦਾ ਜੀ, ਤੇ ਲੋਕ ਇਕੱਠੇ ਹੋ ਗਏ ਨੇ, ਮੇਲ ਮਿਲਾਪ ਵੱਧਦਾ ਜਾ ਰਿਹਾ ਜੀ ਲੋਕਾਂ ਨਾਲ।
ਇੱਥੇ ਆਪਾਂ ਇਕੱਲੇ ਬੈਠੇ ਸੀਗੇ ਤੇ ਹੁਣ ਬਹੁਤ ਬੰਦੇ ਹੋ ਗਏ ਨੇ ਜੀ। ਫੋਨ ਬਚ ਜਾਏਗਾ, ਹੈ ਨਾ? ਵਾਹ ਜੀ ਵਾਹ, ਡਬਲ ਬਲੈਕ ਤੰਬਾਕੂ ਦੇ ਵਿੱਚ ਇਹਨਾਂ ਨੇ ਫੋਨ ਪਾ ਲਿਆ ਜੀ। ਸਹੀ ਗੱਲ ਹੈ ਜੀ, ਤੰਬਾਕੂ ਹਰੇਕ ਚੀਜ਼ ਦਾ ਕੰਮ ਕਰ ਦਿੰਦਾ ਜੀ। ਮੀਂਹ ਦਾ ਫਰਕ ਪੈਂਦਾ ਪੈਂਦਾ ਸਿਰਫ ਆਪਣੇ ਸਫ਼ਰ ਕੱਢਣ ਦੇ ਵਿੱਚ ਹੈ, ਵਾਟ ਕੱਢਣ ਦੇ ਵਿੱਚ ਹੈ, ਪਰ ਰਾਹ ਓਨਾ ਹੀ ਸੋਹਣੇ ਬਣਾ ਦਿੰਦਾ ਹੈਗਾ ਮੀਂਹ ਦਾ ਮੌਸਮ। ਤੇ ਇਹ ਦੇਖੋ ਜੀ ਰਾਹ, ਸੋਹਣੀ ਲੱਗੀ ਹੋਈ ਹੈ ਸੌਣ ਦੀ ਝੜੀ, ਤੇ ਬਰਸਾਤ ਦੋ ਦੋ ਚਾਰ ਚਾਰ ਮਿੰਟਾਂ ਬਾਅਦ ਆਉਂਦੀ ਹੈ। ਇਹਦੇ ਚੱਕਰ 'ਚ ਹੀ ਦੋ ਦੋ ਤਿੰਨ ਤਿੰਨ ਘੰਟੇ ਇੱਕੇ ਥਾਂ ਹੀ ਬੈਠਣਾ ਪੈ ਜਾਂਦਾ ਜੀ। What a view! What an incredible nature made by Hari. ਵਾਹ, ਵੈਰੀ ਨਾਈਸ। ਇੰਨੇ ਸੋਹਣੇ ਰਾਹਾਂ ਤੇ ਚਲਾਉਣਾ ਨਿਆਰਾ ਜਿਹਾ ਆ ਜਾਂਦਾ। ਇੱਦਾਂ ਦੇ ਰਾਹ ਜਿਹੜੇ ਨੇ ਹਾਈਵੇ ਤੇ ਨਹੀਂ ਲੱਭਦੇ। ਹਾਲ ਪੂਰੇ ਬਾਰਿਸ਼ ਦੇ ਤਗੜੇ ਹੀ ਨੇ, ਇਹ ਚੱਲਣ ਨਹੀਂ ਦੇ ਰਹੀ। ਜਿਹੜਾ ਤੜਕੇ ਆਪਾਂ ਸਫ਼ਰ ਕੱਢ ਲਿਆ ਸੀਗਾ ਉਹ ਵਧੀਆ ਸੀਗਾ। ਤੜਕਾ ਤਾਂ ਨਹੀਂ, ਸਵੇਰ ਸੀਗੀ ਤੇ ਤਕਰੀਬਨ ਅਸੀਂ ਚਾਲੀ ਪੰਤਾਲੀ ਕਿਲੋਮੀਟਰ ਕੱਢ ਆਏ। ਉਹ ਇਹਦੇ ਭਾਣੇ ਆ ਕਿਉਂਕਿ ਉਸ ਟਾਈਮ ਬਾਰਿਸ਼ ਨਹੀਂ ਸੀਗੀ। ਉਸ ਤੋਂ ਬਾਅਦ ਦੀ ਬਾਰਿਸ਼ ਆਈ ਜਾਂਦੀ ਹੈ, ਆਈ ਜਾਂਦੀ ਹੈ, ਖੜਦੀ ਨਹੀਂ ਪਈ। ਤੇ ਹੱਲੇ ਵੀ ਪੂਰੇ ਮੌਸਮ ਉੱਤੇ ਬਰਸਾਤ ਵਾਲਾ ਹੀ ਹੈ। ਇੱਥੇ ਬਹੁਤ ਬਰਸਾਤ ਆਉਂਦੀ ਹੈ ਜੀ। ਇਟਾਵਾ ਚਾਲੀ ਪੰਤਾਲੀ ਕਿਲੋਮੀਟਰ ਦੇ ਤਕਰੀਬਨ ਰਹਿੰਦਾ ਹੈਗਾ ਤੇ ਆਪਾਂ ਨੂੰ ਲੱਗਦਾ ਆਈਡੀਆ ਹੋਰ ਕੱਲ੍ਹ ਹੀ ਨੂੰ ਹੀ ਪਹੁੰਚਾਂਗੇ, ਅੱਜ ਤਾਂ ਨਹੀਂ ਪਹੁੰਚ ਪਾਉਂਦੇ ਇਟਾਵਾ। ਇੱਧਰ ਫਾਰਮ ਹਾਊਸ ਚੈੱਕ ਕਰੋ ਜੀ, ਕਿੰਨਾ ਸੋਹਣਾ ਤੇ ਕਿੰਨਾ ਪਿਆਰਾ ਫਾਰਮ ਹਾਊਸ। ਬੰਦੇ ਨੇ ਆਪਦਾ ਘਰ ਬਣਾਇਆ ਹੋਇਆ, ਤਿਆਰ ਕਰਿਆ ਹੋਇਆ। ਸ਼ਹਿਰ ਆ ਗਿਆ ਜੀ ਭੀਂਡ। ਇੱਕ ਹੁੰਦਾ ਪਿੰਡ, ਇੱਕ ਹੁੰਦਾ ਪਿੰਡ, ਤੇ ਇਹ ਸ਼ਹਿਰ ਹੈ ਜੀ ਪਿੰਡ। ਤੇ ਗੱਲਬਾਤ ਕਰੀਏ, ਵੱਡਾ ਕਾਫੀ ਸ਼ਹਿਰ ਹੈ ਜੀ। ਤੇ ਇੱਥੇ ਗੁਰੂ ਘਰ ਕੋਈ ਵੀ ਆਪਾਂ ਦੇਖਿਆ ਭਾਲਿਆ, ਗੁਰੂ ਘਰ ਇੱਥੇ ਕੋਈ ਵੀ ਹੈ ਨਹੀਂਗਾ। ਤੇ ਫਿਰ ਹੁਣ ਅਸੀਂ ਕੋਈ ਜਗ੍ਹਾ ਦੇਖ ਰਹੇ ਹਾਂ, ਹੋਰ ਕੋਈ ਮਿਲ ਜੇ ਬੈਸਟ ਜਗ੍ਹਾ ਜਿੱਥੇ ਜਾ ਕੇ ਅਸੀਂ ਅੱਜ ਦਾ ਸਟੇ ਜਿਹੜਾ ਕਰ ਸਕੀਏ। ਤੇ ਬਾਕੀ ਹੁਣ ਖਾਣ ਪੀਣ ਦਾ ਵੀ ਅੱਜ ਅਰੇਂਜਮੈਂਟ ਕਰਨਾ ਹੈ, ਵਧੀਆ ਹੀ ਕੁਝ ਖਾਣਾ ਪੀਣਾ ਹੈਲਦੀ। ਤੇ ਹੁਣ ਬ੍ਰੈਡ ਲੈਣੇ ਆ ਤੇ ਵਧੀਆ ਅੱਜ ਕੋਲਸਾ ਸੈਲਡ ਸੈਂਡਵਿਚ ਬਣਾਉਂਦੇ ਆ ਜੀ। ਇਹ ਪਤਾ ਨਹੀਂ ਕੀ ਸੀਗਾ, ਇੱਕ ਮਿੰਟ ਮੈਂ ਪੁੱਛ ਕੇ ਆਇਆ। ਇਹ ਹੈ ਜੀ ਟਕੋਰਾ, ਤੇ ਬਾਈ ਵੇਚੀ ਜਾਂਦਾ ਸੀਗਾ। ਜਿਵੇਂ ਧਤੂਰਾ ਹੁੰਦਾ ਨਾ ਧਤੂਰਾ, ਉਹਦੇ ਵਰਗਾ ਦਿਖਦਾ, ਧਤੂਰੇ ਵਰਗਾ। ਇਹਦੀ ਕਹਿੰਦੇ ਸਬਜ਼ੀ ਬਣਦੀ ਹੈ ਜੀ, ਤੇ ਉਦਾਂ ਇਹ ਫਲ ਫੁੱਲ ਨਹੀਂ ਹੈਗਾ, ਇਹ ਸਬਜ਼ੀ ਵਾਸਤੇ ਯੂਜ਼ ਹੁੰਦਾ ਹੈ। ਬਾਕੀ ਇਹਦੇ ਬਾਰੇ ਸਰਚ ਕਰਕੇ ਦੱਸਾਂਗੇ ਇਹਦੇ ਕੀ ਬੈਨੀਫਿਟ ਹੁੰਦੇ ਨੇ।
एक बार खाओगे बार बार आओगे।
ਇੱਕ ਵਾਰ ਖਾਊਂਗਾ ਬਾਰ ਬਾਰ ਆਊਂਗਾ। ਅੱਛਾ ਜੀ, ਵਾਹ ਜੀ ਵਾਹ।
ਅਸੀਂ ਸਰਚ ਕਰਿਆ ਤੇ ਸਰਚ ਕਰਨ ਤੋਂ ਬਾਅਦ ਪਤਾ ਲੱਗਿਆ ਇਹਨੂੰ ਕਹਿੰਦੇ ਆ ਜੀ ਆਪਣਾ ਸਪਾਈਨ ਗਾਰਡ, ਤੇ ਇਹਦੇ ਹੈਲਥ ਬੈਨੀਫਿਟ ਬਹੁਤ ਨੇ। ਇਹ ਸਰੀਰ ਵਾਸਤੇ ਬਹੁਤ ਵਧੀਆ ਚੀਜ਼ ਹੈ ਜੀ। ਉੱਦਾਂ ਇਹਦਾ ਰੇਟ ਜਿਹੜਾ ਹੁੰਦਾ ਬੜਾ ਮਹਿੰਗਾ ਵਿਕਦਾ ਹੈ, ਪਰ ਹੁਣ ਇਹ ਬਾਰਿਸ਼ਾਂ ਦੇ ਟਾਈਮ 'ਚ ਜ਼ਿਆਦਾ ਹੁੰਦਾ, ਮੱਧ ਪ੍ਰਦੇਸ਼ 'ਚ ਜ਼ਿਆਦਾ ਮਿਲਦਾ, ਤੇ ਤਾਂ ਕਰਕੇ ਇਹਨੂੰ ਜਿਹੜਾ ਹੈਗਾ ਅਵਾਰਡ ਦੇ ਦਿੱਤਾ ਗਿਆ ਹੈਗਾ ਬੈਸਟ ਫਰੂਟ ਦਾ ਮੱਧ ਪ੍ਰਦੇਸ਼ ਵੱਲੋਂ, ਤੇ ਟੇਸਟ ਵੀ ਬੜਾ ਵਧੀਆ ਹੁੰਦਾ ਕਹਿੰਦੇ। ਸ਼ਹਿਰ ਭੀਂਡ ਤੇ ਭੀਂਡ ਸ਼ਹਿਰ ਦੇ ਵਿੱਚ ਇੱਕ ਹਜ਼ਾਰ ਅੱਠ ਭਗਵਾਨ ਮਹਾਵੀਰ ਦਿਗੰਬਰ ਜੈਨ ਕੀਰਤੀ ਸਤੰਭ ਮੰਦਰ। ਵਾਹ ਜੀ ਵਾਹ, ਮਾੜਾ ਦੇਖ ਕੇ ਆਨੇ ਆ ਜੀ, ਅੰਦਰੋਂ ਦੀ ਦਿਖਾਨੇ ਆ। Very nice. ਮੰਦਰ ਦੇ ਅੰਦਰ ਹੀ ਜਿਹੜਾ ਖੱਬੇ ਹੱਥ ਹੈਗਾ ਆਪਣਾ ਸਕੂਲ ਹੈ ਜੀ। ਸਕੂਲ ਦਾ ਨਾਮ ਆਪਣਾ ਸਕੂਲ ਦਾ ਨਾਮ ਹੈ ਜੀ ਸ੍ਰੀ ਸਮਯ ਗਿਆਨ ਸਕੂਲ। ਤੇ ਇੱਧਰ ਸਤੰਭ ਹੈ ਜੀ ਇੱਕ ਹਜ਼ਾਰ ਅੱਠ ਓਮ ਹੀਮ ਸ਼੍ਰੀ, ਤੇ ਸਾਹਮਣੇ ਸਤੰਭ ਹੈ ਜੀ ਤੀਰਥਕਰ ਮਹਾਵੀਰ ਭਗਵਾਨ ਕਾ ਚੌਬੀਸਵਾਂ ਨਿਰਵਾਣ। ਵਾਹ ਜੀ ਵਾਹ। ਸ਼੍ਰੀ ਸਮਯ ਗਿਆਨ ਹਾਈ ਸਕੂਲ, ਕੀਰਤੀ ਸਤੰਭ, ਲਸ਼ਕਰ ਰੋਡ, ਭੀਂਡ। ਆਤਮ ਜੈ ਜੋ ਸਸਮ ਸੰਸਾਣਮ ਸੰਗਮੇ ਦੁਜੈ ਜੀਣੇ ਇੰਗਮ ਜਿਨੇਜ ਆਪਣਮ ਇਸੇ ਪਰਮੋਜੋ। ਵਾਹ ਜੀ ਵਾਹ। ਤੇ ਕਿੰਨੀ ਸ਼ਾਂਤੀ ਹੈ ਅੰਦਰ, ਮਤਲਬ ਅਲੱਗ ਹੀ ਲੱਗ ਰਿਹਾ ਜੀ ਦੇਖ ਕੇ ਨਾ, ਬੜਾ ਅਲਟੀਮੇਟ ਲੱਗ ਰਿਹਾ। ਮਹਾਵੀਰ ਇਹ ਆਪਣਾ ਜੈਨਿਜ਼ਮ ਦੇ ਵਿੱਚੋਂ ਆਉਂਦਾ ਹੈ, ਜੈ ਜਿਨੇਂਦਰਾ, ਜਿਹਨਾਂ ਨਾਲ ਆਪਾਂ ਕਹਿ ਦਿੰਦੇ ਹਾਂ ਜੈ ਜਿਨੇਂਦਰਾ। ਤੇ ਜੈਨਿਜ਼ਮ ਜਿਹੜਾ ਹੈਗਾ ਇਹ ਵੀ ਬਹੁਤ ਹੀ ਵਧੀਆ ਆਪਣਾ ਕਮਿਊਨਿਟੀ ਹੁੰਦੀ ਹੈ ਜੈਨ ਕਮਿਊਨਿਟੀ, ਤੇ ਇਹ ਆਪਣੇ ਨਾਮ ਦੇ ਪਿੱਛੇ ਜੈਨ ਲਾਉਂਦੇ ਨੇ ਜੀ। ਇੱਕ ਨੌਲੇਜ ਪਰਪਸ ਵਾਸਤੇ ਮੈਂ ਦੱਸ ਰਿਹਾ। ਤੇ ਇੱਧਰ ਬਾਹਰ ਫੁਹਾਰੇ ਲੱਗੇ ਹੋਏ ਨੇ। ਜੈ ਜਿਨੇਂਦਰਾ ਜੀ, ਇਹ ਆਪਣਾ ਜੈ ਜਿਨੇਂਦਰਾ ਮਹਾਵੀਰ ਸਤੰਭ। ਤੇ ਆਪਾਂ ਸੋਚਿਆ ਚਲੋ ਇੱਥੇ ਗੱਲਬਾਤ ਕਰ ਲੈਂਦੇ ਆ, ਟੈਂਟ ਵਗੈਰਾ ਲਗਾ ਲਾਂਗੇ, ਪਰ ਇਹਨਾਂ ਵੱਲੋਂ ਪਰਮਿਸ਼ਨ ਜਿਹੜੀ ਹੈਗੀ ਨਹੀਂ ਮਿਲੀ। ਉਹ ਕਹਿੰਦੇ ਇੱਥੇ ਦੇ ਮੈਨੇਜਰ ਹੈ ਨਹੀਂ, ਮੈਂ ਤਾਂ ਇੱਥੇ ਦਾ ਕੁਝ ਸਿਕਿਉਰਿਟੀ 'ਚ ਸ਼ਾਇਦ ਕੰਮ ਕਰਦੇ ਸੀਗੇ, ਉਹ ਉਹ ਸੀਗੇ। ਤੇ ਫਿਰ ਇਹ ਕਹਿੰਦੇ ਕਿ ਤੁਸੀਂ ਐਂ ਕਰੋ, ਥੋੜ੍ਹਾ ਜਿਹਾ ਅੱਗੇ ਚਲੇ ਜਾਓ, ਥਾਵਾਂ ਹੈਗੀਆਂ ਹੋਰ, ਤੁਸੀਂ ਉੱਥੇ ਲਾ ਸਕਦੇ ਹੋ। ਇੱਥੇ ਜਿਹੜੀ ਹੈਗੀ ਪਰਮਿਸ਼ਨ ਆਪਾਂ ਨੂੰ ਨਹੀਂ ਮਿਲੀ, ਤਾਂ ਕਰਕੇ ਹੁਣ ਥੋੜ੍ਹਾ ਜਿਹਾ ਅੱਗੇ ਵਾਲੇ ਪਾਸੇ ਜਾ ਰਹੇ ਹਾਂ, ਕਿਤੇ ਹੋਰ ਲਾ ਲਾਂਗੇ। ਤੇ ਰਾਤ ਨੂੰ ਜਿਹੜਾ ਹੈਗਾ ਇੱਥੇ ਆਪਾਂ ਰਹਿ ਸਕਦੇ ਸੀ, ਉਹ ਤਾਂ ਕਹਿ ਰਿਹਾ ਸੀਗਾ ਰਹਿ ਲਓ ਸਿਕਿਉਰਿਟੀ ਵਾਲਾ, ਪਰ ਉਹ ਕਹਿੰਦੇ ਇੱਕ ਵਾਰੀ ਮੈਨੇਜਰ ਨਾਲ ਗੱਲ ਕਰਨੀ ਪੈਣੀ ਹੈ, ਤੇ ਮੈਨੇਜਰ ਹੈ ਨਹੀਂਗਾ ਇੱਥੇ। ਤੇ ਮੈਂ ਕਿਹਾ ਹੁਣ ਫੋਨ ਕੀ ਲਾਣਾ, ਕਿਸੇ ਦੇ ਸਾਹਮਣੇ ਹੋਈਏ ਤਾਂ ਉਹਨਾਂ ਨੂੰ ਪਤਾ ਲੱਗੇ ਕਿ ਕਿੱਦਾਂ ਦੇ ਬੰਦੇ ਆ, ਤਾਂ ਕਰਕੇ ਫੋਨ ਫੋਨ ਦੀ ਜਗ੍ਹਾ ਆਪਾਂ ਕਿਹਾ ਫਿਰ ਤੁਸੀਂ ਛੱਡੋ, ਅਸੀਂ ਅੱਗੇ ਚਲੇ ਜਾਵਾਂਗੇ।
ਤੇ ਉਹ ਵੀ ਅਸੀਂ ਖਾਣਾ ਪੀਣਾ ਹੁੰਦਾ ਪਿਆਜ਼ ਲਸਣ ਵਗੈਰਾ ਵਾਲਾ, ਤੇ ਜੈਨਿਜ਼ਮ ਵਾਲਿਆਂ ਦੇ ਚੱਲਦਾ ਨਹੀਂ ਪਿਆਜ਼ ਲਸਣ, ਤਾਮਸਿਕ ਵਰਿੱਤੀ ਹੁੰਦੀ ਹੈ, ਤਾਂ ਕਰਕੇ ਇਹ ਖਾਧਾ ਖੁੱਧਾ ਹੋਇਆ ਹੈਗਾ ਪਿਆਜ਼ ਲਸਣ ਵਾਲਾ, ਤੇ ਮੈਨੂੰ ਚੰਗਾ ਜਿਹਾ ਨਹੀਂ ਲੱਗਿਆ ਕਿ ਆਪਾਂ ਰਾਤ ਇੱਥੇ ਬਤੀਤ ਕਰੀਏ, ਤੇ ਤਾਂ ਕਰਕੇ ਅਸੀਂ ਫਿਰ ਅੱਗੇ ਜਾ ਰਹੇ ਹਾਂ ਜੀ। ਹੁਣ ਹਰੀ ਬੋਲ। ਸ਼ਹਿਰ ਭਿੰਡ ਤੇ ਆਹ ਪੰਪ ਰਾਹ ਦੇ ਵਿੱਚ ਮਿਲਿਆ ਸੀਗਾ, ਤੇ ਕੋਸ਼ਿਸ਼ ਆਪਾਂ ਕਰੀ ਸੀਗੀ ਕਿ ਆਪਾਂ ਤਕਰੀਬਨ ਕੋਈ ਨਾ ਕੋਈ ਵਧੀਆ ਜਿਹੀ ਥਾਂ ਲੱਭ ਲਈਏ ਜਿੱਥੇ ਕੈਂਪਿੰਗ ਕੂੰਪਿੰਗ ਕਰਨ ਦੀ ਆਪਾਂ ਨੂੰ ਜਗ੍ਹਾ ਮਿਲ ਜੇ, ਕੋਈ ਆਸੇ-ਪਾਸੇ ਖੇਤ ਹੋਣ, ਕਿਸੇ ਵੀ ਪ੍ਰਕਾਰ ਦੀ ਕੋਈ ਚੀਜ਼ ਹੋਵੇ। ਪਰ ਗੱਲ ਉਹੀ ਹੋਈ, ਆਹ ਜਿਹੜੀ ਤੁਸੀਂ ਜਗ੍ਹਾ ਦੇਖ ਰਹੇ ਹੋ ਇੱਥੇ ਅੱਜ ਕੈਂਪ ਲਾਵਾਂਗੇ। ਆਹ ਜਗ੍ਹਾ ਮਿਲ ਗਈ ਬੈਸਟ ਸਾਨੂੰ ਕੈਂਪ ਲਾਉਣ ਵਾਸਤੇ। ਵਾਹ ਜੀ ਵਾਹ। ਗੱਲ ਕਰਦੇ ਆ ਇੱਥੇ ਦੇ ਮੈਨੇਜਰ ਨਾਲ ਕੀ ਕਹਿੰਦਾ ਤੇ ਫਿਰ ਕੈਂਪ ਲਾਵਾਂਗੇ ਜੀ। ਪਿੱਛੇ ਜਿਹੜਾ ਪੰਪ ਸੀਗਾ ਉਹ ਪੰਪ ਵਾਲੇ ਬਾਈ ਨੇ ਆਪਾਂ ਨੂੰ ਮਨਾ ਕਰਤਾ, ਕਹਿੰਦਾ ਇੱਥੇ ਨਹੀਂ ਰਹਿਣਾ, ਚਲੋ ਤੁਸੀਂ ਅੱਗੇ। ਤੇ ਫਿਰ ਅਸੀਂ ਕਿਹਾ ਚਲੋ, ਫਿਰ ਅਸੀਂ ਕਿਹਾ ਕੋਈ ਚੱਕਰ ਨਹੀਂ, ਅਸੀਂ ਅੱਗੇ ਚੱਲ ਜੰਨੇ ਆ, ਅੱਗੇ ਜਾ ਕੇ ਕੋਈ ਵਧੀਆ ਥਾਂ ਜੀ ਲੱਭ ਲਾਂਗੇ, ਪੈਣ ਪੂਣ ਵਾਸਤੇ ਵਧੀਆ ਆਪਾਂ ਨੂੰ ਮਿਲ ਜਾਣੀ ਹੈ। ਤੇ ਮੈਂ ਹੁਣ ਸੋਚ ਰਿਹਾ ਕੋਈ ਢਾਬਾ ਢੂਬਾ ਆ ਜੇ ਜਿੱਥੇ ਆਪਣਾ ਵਧੀਆ ਮੰਜੇ ਮੁੰਜੇ ਡਏ ਹੋਏ ਸੀਗੇ ਨਾ, ਤੁਸੀਂ ਸਵੇਰੇ ਦੇਖਿਆ ਹੋਣਾ ਇੱਕ ਢਾਬੇ ਜਿਹੇ ਤੇ ਰੁਕੇ ਸੀਗੇ, ਉੱਥੇ ਮੰਜੇ ਵਗੈਰਾ ਡੱਠੇ ਹੋਏ ਸੀਗੇ। ਐਦਾਂ ਦੀ ਕੋਈ ਥਾਂ ਮਿਲ ਜੇ, ਮੰਜੇ ਡੱਠੇ ਹੋਣ ਤਾਂ ਵਧੀਆ ਉੱਥੇ ਆਪਾਂ ਪੈ ਸਕਦੇ ਹਾਂ ਤੇ ਵਧੀਆ ਸਾਡੀ ਰਾਤ ਜਿਹੜੀ ਹੈਗੀ ਲੰਘ ਜਾਊਗੀ। Because ਇਹ ਮੇਰਾ ਮੇਨ ਟੀਚਾ ਹੈ, ਆਪਾਂ ਜਿੰਨੇ ਮਰਜ਼ੀ ਜਿੰਨੇ ਮਰਜ਼ੀ ਔਖੇ ਹੁੰਦੇ ਹੋਈਏ ਅਸੀਂ ਕਦੀ ਰੂਮ ਵਗੈਰਾ 'ਚ ਨਹੀਂ ਰਵਾਂਗੇ। All over India single penny ਖਰਚ ਨਹੀਂ ਕਰਾਂਗੇ, ਸਿਰਫ ਸਟੇ ਤੇ, ਬਾਕੀ ਆਪਣੀ ਹੈਲਥ ਵਾਸਤੇ ਸਭ ਕੁਝ ਆਪਾਂ ਸਪੈਂਡ ਕਰਨ ਲਈ ਰੈਡੀ ਹਾਂ। ਇੱਧਰ ਆਪਣਾ ਸਾਗਰ ਹੋਟਲ ਐਂਡ ਢਾਬਾ, ਤੇ ਤੁਰਦੇ ਤੁਰਦੇ ਪਿੰਡ ਤੋਂ ਥੋੜੇ ਅੱਗੇ ਆਏ ਸੀਗੇ, ਪਿੱਛੇ ਆਪਾਂ ਨੂੰ ਟੈਂਟ ਲਾਉਣ ਦੀ ਜਗ੍ਹਾ ਜਿਹੜੀ ਨਹੀਂ ਮਿਲੀ ਸੀਗੀ, ਜਿਹੜਾ ਉਹ ਪੰਪ ਜਿਹਾ ਸੀਗਾ ਉਹਨੇ ਬੰਦੇ ਨੇ ਮਨਾ ਕਰਤਾ ਸੀਗਾ। ਤੇ ਇੱਥੇ ਸਾਰੇ ਆਪਣੇ ਵੀਰ ਭਰਾ ਭਿੰਡ ਗਾਂਵ ਸੇ ਹੀ, ਆਪ ਇਧਰ ਸੇ ਹੋ ਭਿੰਡ ਗਾਂਵ ਸੇ, ਤੇ ਇਹ ਭਿੰਡ ਵਾਲੇ ਬੰਦੇ ਆਪਾਂ ਨੂੰ ਟੱਕਰੇ ਨੇ। ਤੇ ਇਹ ਇਹਨਾਂ ਨੇ ਪਹਿਲੇ ਸੱਦਿਆ, ਕਹਿੰਦੇ ਆਓ ਇਧਰ ਆਓ, ਮੈਂ ਜਗ੍ਹਾ ਢੂੰਡ ਰਹਾ ਥਾ ਤਾਂ ਮੈਂ ਆਗੇ ਜਾ ਰਹਾ ਥਾ। ਇਹ ਕਹਿੰਦੇ ਦੋ ਮਿੰਟ ਆਓ ਇਧਰ। ਤੇ ਫਿਰ ਮੈਂ ਕਿਹਾ ਇੱਧਰ ਆਪਣੀ ਥਾਂ ਤੂੰ ਹੈਗੀ ਮਾੜਾ ਪੈਣ ਪੂਨੇ ਕੇ ਲਈ ਹਮਕੋ ਜਗ੍ਹਾ ਮਿਲ ਸਕਤੀ ਹੈ ਜਾਂ ਨਹੀਂ। ਇਹ ਕਹਿੰਦੇ ਆਰਾਮ ਸੇ ਪੜੋ, ਹਮਾਰਾ ਹੀ ਢਾਬਾ ਹੈ, ਹਮਾਰੀ ਜਗ੍ਹਾ ਹੈ, ਆਰਾਮ ਨਾਲ ਇੱਥੇ ਪਾਓ। ਤੇ ਅਸੀਂ ਫਿਰ ਕਿਹਾ ਚਲੋ ਜੀ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਇਹਨਾਂ ਨੇ ਆਪਾਂ ਨੂੰ ਥਾਂ ਦਿੱਤੀ, ਮਹਾਰਾਜ ਤੁਹਾਨੂੰ ਚੜ੍ਹਦੀ ਕਲਾ 'ਚ ਬਖਸ਼ੇ। ਤੇ ਇਹਨਾਂ ਦਾ ਢਾਬਾ ਜਿਹੜਾ ਹੈਗਾ ਸ਼ੁਰੂ ਹੋ ਰਿਹਾ ਹੈਗਾ, ਸਾਗਰ ਹੋਟਲ ਐਂਡ ਢਾਬਾ। ਸਾਗਰ ਕੌਣ ਹੈ? ਆਪ ਹੋ? ਵਾਹ ਜੀ, आपका भतीजा है, वाह जी वाह, वाह जी वाह। और बेटा किनका है सागर? आपका है जी। और क्या बोलेंगे, तो पंजाब से आए हैं हम, यात्रा कर रहे हैं।
आप लोगों की हमने सोचा चलो मदद हो जाए इसी बहाने से।
अरे बहुत बहुत धन्यवाद सर आपका जी।
अब बाहर से आए हो, पंजाब से आए हो, तो हमारे यहाँ भी मदद होनी चाहिए आप लोगों की।
बिल्कुल बिल्कुल भाई जी, इतनी आपने करा सोचा हमारे लिए, तो मैं कहता हूँ जी बस बहुत बहुत धन्यवाद। और सर
सर हमारे यही बोले हैं बैठे से तो नहीं बोलो जीती।
क्या बोलेंगे जी?
बहुत बढ़िया है भाई आप।
बढ़िया, अपने घूमो, काम करो, बढ़िया एंजॉय करो भारत में।
बस घूम रहे हैं, दोबारा सारा घूम रहे हैं, अब यूपी जाएंगे, इटावा कल पहुंच जाएंगे।
अच्छी बात है, बढ़िया। आपका स्वागत है घूमने के लिए, भारत घूम रहे हैं आप।
बिल्कुल धन्यवाद सर।
इटावा में काफ़ी जगह है घूमने के लिए।
हाँ जी
इटावा में काफ़ी जगह है घूमने के लिए अच्छी अच्छी।
जी, घूमेंगे, गुरुद्वारा भी है वहाँ पर कहते हैं, हाँ तो वहाँ भी जाएंगे।
इटावा में घूम के आराम से रुक के, हाँ गुरुद्वारा है इटावा में बस स्टैंड के पास, लॉयन सफारी है, बहुत बड़ी, विश्व में दूसरे नंबर पे है लॉइन सफारी, बड़ी है अच्छी, उसको घूमना बहुत अच्छी जगह है इटावा में
अच्छा जी, अच्छा जी, लोइन सफारी।
हाँ, लॉन सफारी।
लॉइन सफारी।
अच्छा अच्छा अच्छा, मतलब लोइन सफारी देखने वाली चीज है
हाँ, यहीं बाईपास भी मिल जाएगी अपन को।
हाँ
बहुत बड़ी चीज, बहुत शानदार, एशिया में दूसरे नंबर पे, एशिया में।
बस। अच्छा जी, तो वो गाड़ी में बिठा के करवाते हैं,
हाँ हाँ, गाड़ी में शायद इक्कीस किलोमीटर का रन है अंदर, गाड़ी से घुमाते हैं, सारी व्यवस्था है उसमें।
हाँ, गाड़ी में बैठा के सब व्यवस्था अंदर है, सारी व्यवस्था अंदर है।
मतलब वो घूमे तो बढ़िया रहेगा।
और वहाँ सुमेर सिंह का किला वगैरह है, वो भी है सब।
वो आ गए तुम्हारे साथ वाले।
ਤੇ ਇੱਧਰ ਆਪਣੇ ਬੰਦੇ ਆ ਗਏ ਨੇ ਜੀ, ਆ ਜਾਓ ਆ ਜਾਓ ਆ ਜਾਓ ਇੱਧਰ। ਤੇ ਇਹਨਾਂ ਨੂੰ ਵੀ ਦੱਸ ਦਿੰਨੇ ਆਪਾਂ ਨੂੰ ਥਾਂ ਮਿਲ ਗਈ ਪੈਣ ਦੀ, ਵਿਚਾਰੇ ਲੱਭੀ ਜਾਂਦੇ ਹੋਣੇ ਆ, ਤੇ ਆਪਾਂ ਫਿਰ ਲੱਭ ਹੀ ਲੈਨੇ ਆ। ਆਪਾਂ ਜਿੱਥੇ ਗੱਲ ਕਰੀਏ ਆਪਾਂ ਨੂੰ ਥਾਂ ਮਿਲ ਜਾਂਦੀ ਹੈ। ਇੱਧਰ ਬਾਈ ਸਾਨੂੰ ਕਹਿੰਦੇ ਅੰਦਰ ਆਓ, ਤੇ ਅੰਦਰ ਆ ਕੇ ਦੇਖੋ ਤੁਹਾਨੂੰ ਇੱਥੇ ਪਾਵਾਂਗੇ। ਸਾਡਾ ਤਿਆਰ ਹੋ ਰਿਹਾ, ਕੂਲਰ ਵਾਲਰ ਲੱਗਿਆ ਹੋਇਆ ਇੱਥੇ, ਤੇ ਕੂਲਰ ਥੱਲੇ ਆਰਾਮ ਨਾਲ ਪੈ ਜਿਓ, ਤਖਤ ਤੁਖਤ ਹੈਗੇ ਨੇ, ਮੰਜੀ ਮੁੰਜੀ ਡਾਹ ਕੇ ਆਰਾਮ ਨਾਲ ਪੈ ਜਿਓ ਜੇ ਪੈਣਾ ਤਾਂ। ਬਹੁਤ ਧੰਨਵਾਦ ਜੀ ਆਪਕਾ ਭਾਈ ਜੀ। ਹੈ ਲਾਈਟ ਗਈ ਤੇ ਬੱਤੀ ਭੱਗ ਗਈ ਹੈ ਜੀ। ਕੋਈ ਨਹੀਂ ਕੋਈ ਨਹੀਂ। ਖੁਸ਼ਬੂ ਅੰਦਰੋਂ ਬੜੀ ਸੋਹਣੀ ਆ ਰਹੀ ਹੈ, ਮੈਨੂੰ ਤਾਂ ਪੇਂਟ ਦੀ ਖੁਸ਼ਬੂ ਬੜੀ ਵਧੀਆ ਲੱਗਦੀ ਹੈ ਜੀ। ਤੇ ਪੇਂਟ ਤੇ ਹੋ ਰਿਹਾ ਹਲੇ, ਪੇਂਟ ਪੂੰਟ ਦਾ ਮਤਲਬ ਮਾੜਾ ਮੋਟਾ ਕਿਸੇ ਚੀਜ਼ ਦਾ ਕੰਮ ਹੈਗਾ। ਕੂਲਰ ਚੱਲ ਗਿਆ। ਇੱਧਰ ਆਪਾਂ ਬਾਈਆਂ ਨਾਲ ਗੱਲਾਂ ਬਾਤਾਂ ਕਰੀ ਜਾਂਦੇ ਸੀਗੇ, ਤੇ ਇਹ ਜਿਹੜੇ ਬਾਈ ਨੇ, ਸਤਿ ਸ੍ਰੀ ਅਕਾਲ ਬਾਈ ਜੀ, ਕੈਸੇ ਹੋ ਜੀ ਆਪ?
भाई सत श्री अकाल, जयदीप यादव
क्या ਨਾਮ ਹੈ ਜੀ ਸਰ ਆਪਕਾ? ਜੈਦੀਪ ਯਾਦਵ, ਯਦੂਵੰਸ਼ੀ ਬਾਈ ਜੀ।
जी।
ਤੇ ਇਹ ਸਾਡੇ ਨਾਲ ਗੱਲਬਾਤ ਕਰਦੇ ਹੋਏ ਕਹਿੰਦੇ ਕਿ ਆਪਾਂ ਤੁਹਾਡੀ ਮਦਦ ਇਸ ਲਈ ਕਰ ਰਹੇ ਹਾਂ ਕਿ ਆਪਣਾ ਜਿਹੜਾ ਪਿੰਡ ਹੈ ਇਹਦਾ ਨਾਮ ਲੋਕ ਖਰਾਬ ਸਮਝਤੇ हैं कि यहाँ के लोग अच्छे नहीं हैं।
यहाँ यहाँ क्या है, पहले डाकू डकैत पाए जाते थे, चंबल एरिया है यहाँ।
चंबल एरिया है ना, चंबल है ये।
तो क्या लोग जहन में आज भी ये बातें हैं कि यहाँ लोगों की मदद नहीं की जाती है, या ऐसा लोग सोचते हैं, या हम ही कहीं बाहर जाते हैं तो हमारे भिंड के नाम से लोग हमें कमरा भी नहीं देते।
अच्छा जी,
हाँ, कि भिंड के हैं, भिंड का आदमी थोड़ा माहौल थोड़ा वैसा है, लेकिन ऐसा नहीं है। ये आप, आप लोगों को इसलिए रोका गया है कि ऐसा महसूस होना चाहिए लोगों के कि भिंड के लोग भी बहुत अच्छे हैं और
क्या भिंड के लोग अच्छे हैं।
ਬੜੇ ਚੰਗੇ ਨੇ ਜੀ,
दूसरे की ऐसी चीज़ें आहत करती हैं कि हम कहीं बाहर जा रहे हैं और हमारे भिंड के नाम से हमें कमरा ना मिले, या मतलब ऐसी सोच लोगों के मन में रहे, तो ऐसा नहीं है।
मन में रहे
हम लोग व्यवहारिक लोग हैं। यहाँ के हर हर एक भिंड जिले का नागरिक बहुत ही अच्छा है, और आप लोगों की, आपकी नहीं, जो भी जिसकी भी जो भी मदद करनी है तो सब सबकी मदद करते हैं, ऐसा नहीं है।
व्यवहार, जो भी कोई आए मतलब उसकी मदद करने के लिए तत्पर होते हो आप,
और खराब लोग तो हर जगह पाए जाते हैं, वो भिंड जिले में ही नहीं, इंडिया में ऐसा कोई गांव देश नहीं होगा।
पाते हैं जी। इंडिया बहुत खूबसूरत है जी, मतलब सब जगह लोग अच्छे होते हैं।
और खराब भी होते हैं, अच्छे भी होते हैं, तो अच्छे भी लोग हैं, उन्हें भी देखना चाहिए, यही है।
हम्म, बड़ा अच्छा मैसेज है जी आपका, और ਆਪਣੇ ਜੋ ਜੈਸੇ ਇਹਨਾਂ ਨੇ ਗੱਲਬਾਤ ਕਰੀ ਕਿ ਕਹਿੰਦੇ ਕਿ ਆਪਣਾ ਚਾਬੀ ਤੁਹਾਨੂੰ ਦੇ ਜਾਂਗੇ ਤੇ ਤੁਸੀਂ ਆਰਾਮ ਨਾਲ ਪਾਓ।
आप ही रुकोगे, आप आप इसकी चाबी आपको दे देंगे, आप यहाँ रुकना और पास में ही खाना होटल है, वहाँ खाना खाना।
सब सुविधा आपको मिलेंगी, कोई दिक्कत नहीं। अपना भी होटल है, अपने भतीजे का होटल है सामने।
और आपको अभी अभी आप आए हो, आराम से रिलैक्स करिए, हम लोगों के साथ बैठिए, बातें करिए, आपको बिल्कुल माइंड फ्रेश कर दिया जाएगा।
बिल्कुल जी, बहुत बहुत धन्यवाद जी, बहुत बहुत
ठीक है, कोई टेंशन नहीं है, और आराम से आप रहिए।
बहुत बहुत धन्यवाद।
आपका घर है यहाँ, ये मत समझिए आप बाहर हैं, आपका आप अपने घर में बैठे।
अरे नहीं नहीं, महाराज ਚੜ੍ਹਦੀ ਕਲਾ में रखे आपको, ਵਾਹਿਗੁਰੂ ਆਪਕੇ काम में ਚਾਰ ਚੰਨ ਡਾਲੇ। ਸਾਗਰ ਹੋਟਲ ਐਂਡ ਢਾਬਾ ਦੇਖ ਲਓ ਜੀ, ਕੋਈ ਪਿੰਡ ਆਵੇ ਤਾਂ ਜਰੂਰ ਇਹਨਾਂ ਕੋਲ ਹੋ ਕੇ ਜਾਵੇ, ਭਾਵੇਂ ਚਾਹ ਪੀ ਜੇ, ਭਾਵੇਂ ਰੋਟੀ ਖਾ ਜੇ, ਭਾਵੇਂ ਕੁਝ ਵੀ ਕਰ ਜੇ, ਤੇ ਨਾਲ ਇਹ ਵਾਈਫਾਈ ਦੀ ਵੀ ਸੇਵਾ ਜਿਹੜੀ ਦੇ ਨਾਲ ਹੀ ਦਿੰਦੇ ਨੇ। ਬਹੁਤ ਬਹੁਤ ਧੰਨਵਾਦ ਸਭੀ ਆਪ ਲੋਗੋਂ ਦਾ ਜੀ। ਇਹ ਉਹੀ ਬਾਈ ਜੀ ਨੇ ਆਪਣੇ ਜੈਦੀਪ ਭਾਜੀ, ਜਿਨ੍ਹਾਂ ਦਾ ਪਿੱਛੇ ਆਪਣੀ ਥਾਂ ਦਿੱਤੀ ਸੀ ਆਪਾਂ ਨੂੰ ਪੈਣ ਵਾਸਤੇ ਕਿ ਚਲੋ ਇੱਧਰ ਤੁਸੀਂ ਆਪਣਾ ਆਰਾਮ ਨਾਲ ਤੰਬੂ ਕੱਢਣਾ ਤੰਬੂ ਕੱਢ ਲਓ, ਨਹੀਂ ਤਾਂ ਆਪਣੇ ਕੋਲ ਵਧੀਆ ਹੈਗੀ ਜਗ੍ਹਾ ਪੈਣ ਪੂਣ ਵਾਸਤੇ, ਤੁਸੀਂ ਆਰਾਮ ਨਾਲ ਪੈ ਸਕਦੇ ਹੋ। ਤੇ ਇੱਧਰ ਉਹਨਾਂ ਨੇ ਸਾਨੂੰ ਢਾਬੇ ਤੇ ਸੱਦ ਲਿਆ ਬਾਰ-ਬਾਰ ਫੋਨ ਕਰਕੇ ਕਿ ਇੱਧਰ ਆਓ, ਤੇ ਇੱਧਰ ਪਹਿਲੇ ਉਹਨਾਂ ਨੇ ਡਿਨਰ ਤਿਆਰ ਕਰਿਆ ਹੋਇਆ ਸੀਗਾ ਸਾਡਾ ਕਿ ਆਓ ਤੇ ਖਾਓ ਤੇ ਇੱਥੇ ਵਧੀਆ ਆਪਣਾ ਟਾਈਮ ਪਾਸ ਕਰੋ ਬਹਿ ਕੇ। ਤੇ ਫਿਰ ਇੱਧਰ ਬਹਿ ਕੇ ਆਪਣਾ ਡਿਨਰ, ਇੱਥੇ ਅਰਹਰ ਦੀ ਦਾਲ ਦੇ ਨਾਲ ਰੋਟੀਆਂ ਸੀਗੀਆਂ ਤੇ ਵਧੀਆ ਰੋਟੀਆਂ ਪਾਣੀ ਖਾ ਕੇ ਸਾਡਾ ਜਿਹੜਾ ਸੀਗਾ ਵਧੀਆ ਲੰਗਰ ਪਾਣੀ ਛਕਿਆ ਗਿਆ ਜੀ। ਤੇ ਵਾਹ ਜੀ ਵਾਹ, ਵੈਰੀ ਨਾਈਸ। ਇੱਧਰ ਤਿਆਰ ਹੁੰਦਾ ਜੀ ਖਾਣਾ ਪੀਣਾ
वो तो गाना है।
ਤੇ ਇੱਧਰ ਬਹਿ ਕੇ ਖਾਂਦੇ ਨੇ, ਪਿੱਛੇ ਕੁਰਸੀਆਂ ਜਿਹੀਆਂ ਲੱਗੀਆਂ ਹੋਈਆਂ। ਇਹ ਸੀ ਜੀ ਉਹ ਢਾਬਾ ਜਿੱਥੇ ਅਸੀਂ ਰਾਤ ਗੁਜ਼ਾਰੀ। ਰਾਤ ਕਿਤੇ ਗੁਜ਼ਾਰੀ, ਉਹ ਰੀ ਉਹ ਅੰਦਰ ਥਾਂ ਜਿੱਥੇ ਅਸੀਂ ਪਏ ਰਹੇ। ਉਧਰਲੇ ਪਾਸੇ ਕੂਲਰ ਚੱਲ ਰਿਹਾ ਦੇਖੋ, ਤੇ ਇਧਰਲੇ ਪਾਸੇ ਮੰਜੇ ਡਾਹ ਕੇ ਆਪਾਂ ਆਰਾਮ ਨਾਲ ਪਏ ਰਹੇ ਸੀਗੇ। ਤੇ ਇੱਧਰ ਬਾਈ ਨੇ ਜਿਹੜੇ ਆਪਣੇ ਬਲਬਾਂ ਦੇ ਡੱਬੇ ਸੁੱਟੇ ਹੋਏ ਨੇ, ਕਿਉਂਕਿ ਇੱਥੇ ਐਂ ਕਰਕੇ ਬਲਬ ਲਾ ਦਿੰਦੇ ਨੇ ਤੇ ਹਰੇਕ ਥਾਂ ਲੱਗਦੇ ਨੇ ਢਾਬੇ ਦੇ ਸਾਹਮਣੇ, ਉੱਦਾਂ ਲਾ ਦਿੰਦੇ ਨੇ। ਤੇ ਹੁਣ ਸਵੇਰ ਸਵੇਰ ਦਾ ਟਾਈਮ ਹੈ। ਇਹਨਾਂ ਬਾਈਆਂ ਦਾ ਬਹੁਤ ਬਹੁਤ ਜ਼ਿਆਦਾ ਧੰਨਵਾਦ। ਵਲੋਗ ਦੀ ਸਮਾਪਤੀ ਹੁਣ ਮੈਂ ਸਵੇਰੇ ਕਰਿਆ ਕਰਾਂਗਾ, ਤੇ ਵਲੋਗ ਜਿਹੜਾ ਹੈਗਾ ਹੋ ਸਕਦਾ ਇੱਕ ਦੋ ਘੰਟੇ ਲੇਟ ਹੀ ਆਇਆ ਕਰੇ, ਪਰ ਕੋਸ਼ਿਸ਼ ਕਰਾਂਗਾ ਹੁਣ ਤੋਂ ਜਲਦੀ ਪਾਉਣ ਦੀ, ਕਿਉਂਕਿ ਹਿਸਾਬ ਇਦਾਂ ਦਾ ਹੈਗਾ ਵਾ ਕਿ ਹਰੇਕ ਬੰਦਾ ਸਵੇਰੇ ਸਵੇਰੇ ਜਿਹੜਾ ਹੈਗਾ ਵਾ ਦੇਖ ਲੈਂਦਾ ਵਲੋਗ, ਤਾਂ ਕਰਕੇ ਸਵੇਰੇ ਪਾਉਣ ਦਾ ਜ਼ਿਆਦਾ ਫਾਇਦਾ, ਜਿੱਦਾਂ ਮੈਂ ਪਹਿਲੇ ਸਵਾ ਛੇ ਵਜੇ ਪਾ ਦਿੰਦਾ ਕਰਦਾ ਸੀਗਾ। ਤੇ ਹੁਣ ਅਸੀਂ ਵਲੋਗ ਜਿਹੜਾ ਹੈਗਾ ਇੱਥੇ ਹੀ ਐਂਡ ਕਰਦੇ ਹਾਂ। ਮਿਲਦੇ ਹਾਂ ਇੱਕ ਹੋਰ ਇਦਾਂ ਦੇ ਨਵੇਂ ਫਰੈਸ਼ ਵਲੋਗ ਦੇ ਨਾਲ। ਅਸੀਂ ਕਰ ਰਹੇ ਹਾਂ ਆਲ ਇੰਡੀਆ ਜਰਨੀ, ਤੁਸੀਂ ਸਾਡੀ ਆਲ ਇੰਡੀਆ ਜਰਨੀ ਦੇਖ ਰਹੇ ਹੋ। ਬਣੇ ਰਿਹਾ ਕਰੋ ਇਦਾਂ ਵਲੋਗਾਂ ਦੇ ਨਾਲ, ਸਪੋਰਟ ਕਰਦੇ ਰਿਹਾ ਕਰੋ, ਅੱਗੇ ਤੋਂ ਅੱਗੇ ਵੀਡੀਓ ਜਿਹੜੀ ਹੈਗੀ ਸਾਂਝੀ ਕਰਦੇ ਰਿਹਾ ਕਰੋ ਆਪਣੇ ਮਿੱਤਰ ਭਰਾਵਾਂ ਤੇ ਆਪਣੇ ਗੁਆਂਢੀਆਂ ਦੇ ਵਿੱਚ। ਤੇ ਹੁਣ ਜਿਹੜਾ ਹੈਗਾ ਮਿਲਦੇ ਹਾਂ ਕੱਲ ਵੱਲ ਨੂੰ। ਧੰਨਵਾਦ, ਸਤਿ ਸ੍ਰੀ ਅਕਾਲ, ਰੱਬ ਰਾਖਾ ਤੇ ਚੜ੍ਹਦੀ ਕਲਾ।